ਕੀ ਹਾਲ ਚਾਲ ਜੀ? Welcome back to my YouTube channel. ਅੱਜ ਆ ਵਲੌਗ ਨੰਬਰ ਕਿਹੜਾ ਸੀ? ਵਲੌਗ ਨੰਬਰ 9, ਠੀਕ ਹੈ ਚੋਬਰੋ। ਅੱਜ ਆਪਣੇ ਭਰਾ ਕੋਲੇ ਆਏ ਸੀਗੇ, ਬੇਲੀ ਨੇ ਆਪਣੇ ਨੇ ਫੋਨ ਲਿਆ, ਸੇਵਕ ਪੰਜੂ ਨੇ, ਠੀਕ ਹੈ ਚੋਬਰੋ। ਤੇ ਇਧਰ ਜੈਵਰ ਕੋਲੇ ਫੋਨ ਆ 12 ਮਿਨੀ ਆ, ਉਰੇ ਫੜਾ ਓਏ। ਇਧਰ ਚੋਬਰ ਦੀ 12 ਸੱਚ, ਜੈਵਰ ਵੀ ਪਹੁੰਚਿਆ ਖੜਾ, ਇੱਕ ਬੇਲੀ ਹੋਰ ਆਪਣਾ।
12 ਹੈ, 12।
ਤੇ ਆ ਆਪਾਂ ਇਹਨੇ ਬਾਈ ਨੇ ਫੋਨ ਲਿਆ, ਠੀਕ ਹੈ, 12 ਮਹੀਨੇ ਇੱਕ ਨਾ ਚੰਗੀ ਤਰ੍ਹਾਂ ਵਿਖਾ ਦਈਏ।
12 ਹੈਗਾ ਯਾਰ।
ਉਹ ਮਿੰਨੀ ਨਿਕਲ ਜਾਂਦਾ ਯਾਰ ਬਾਈ, ਮੂੰਹ ਚ ਹੋ ਜਾਂਦਾ ਗਰਮੀ। ਤੇ ਆਹ ਫੋਨ ਲਿਆ ਬਾਈ ਨੇ ਤੇ ਚੋਬਰ ਦੀ ਫੋਟੋ ਐਡਿਟ ਹੋ ਰਹੀ ਹੈ, ਤੁਹਾਨੂੰ ਪਤਾ ਹੈ ਸੈਲੀਬ੍ਰਿਟੀ ਬੰਦਾ ਮੈਂ। ਤੇ ਆਹ ਫੋਨ ਲਿਆ ਬਾਈ ਨੇ, ਬਹੁਤ ਵਧੀਆ, ਬਾਈ ਨੂੰ ਮੁਬਾਰਕਾਂ ਹੋਣ। ਠੀਕ ਆ, ਪਾਰਟੀ ਕਦੋਂ ਦੇਣੀ ਹੈ? ਤੇ ਬਾਕੀ ਆਪਾਂ ਮਨੀਤ ਨੂੰ ਲੈਣ ਆਏ ਸੀਗੇ ਤੇ ਹੁਣ ਚੱਲਦੇ ਨੀਤ ਨੂੰ ਲੈਣ। ਬਾਈ ਕੋਲੇ ਖੜ ਗਏ ਸੀ ਇੱਥੇ, ਆਪਣੇ ਕਲਾਸਮੇਟ ਹੀ ਸਾਰੇ ਭਰਾ ਹੀ ਆ। ਤੇ ਫਿਲਹਾਲ ਐਡਿਟ ਕਰਕੇ ਫੋਟੋ ਭੇਜ ਦੇਗਾ, ਠੀਕ ਹੈ?
ਭੇਜ ਦਾਂਗੇ, ਭੇਜ ਦਾਂਗੇ।
ਚੋਬਰ ਭੇਜ ਦੂ ਆਪਾਂ ਨੂੰ ਤੇ ਆਪਾਂ ਚੱਲਦੇ ਘਰਾਂ ਨੀਤ ਨੂੰ ਲੈਣ, ਫਿਰ ਕਰਦੇ। ਨੀਤ ਨੂੰ ਵੀ ਲੈ ਕੇ ਆ ਗਏ ਆਪਾਂ ਸਕੂਲੋਂ, ਮਤਲਬ ਅੱਡੇ ਤੋਂ, ਤੇ ਨੀਤ ਵੀ ਆ ਗਿਆ। ਤੇ ਹੁਣ ਬਾਈ ਨੂੰ ਦਿੱਤਾ ਸਪੋਰਟ, ਨੈਟ ਖਤਮ ਹੋਇਆ ਪਿਆ ਸੀ, ਘੰਟਾ ਹੋ ਗਿਆ ਉਡੀਕੀ ਜਾਂਦੇ ਨੂੰ ਇਹਨੂੰ। ਤੇ ਆਹ ਚਾਰਜਰ ਦਿੱਤਾ ਜੀ ਨਾਲ। ਤੇ ਹੁਣ ਬਸ ਜਾਂਦੇ ਹਾਂ ਅਸੀਂ ਘਰੇ। ਅਵਨੀਤ ਬਾਈ ਲਿਖਣਾ ਹੋ ਗਿਆ ਬਾਈ। ਬ్రో ਆ ਗਏ ਸੀ ਆਪਾਂ ਰਾਜਪੁਰੇ ਤੋਂ ਤੇ ਹੁਣ ਚੈੱਕ ਕਰੋ ਜੀ ਆਪਣੇ Kabootar ਜੀ। ਤੁਸੀਂ ਕਹੋਗੇ Kabootar ਨਹੀਂ ਵਿਖਾਏ, ਤੇ Kabootar ਕਰ ਲਓ ਚੈੱਕ ਜੀ। ਆ ਗੋਲੇ ਦੀ ਕਬੂਤਰੇ ਦੀ ਅੱਖ ਨੂੰ ਕੀ ਹੋ ਗਿਆ? ਅਰਤੇ Kabootar ਦੀ ਅੱਖ ਨੂੰ ਕੀ ਹੋ ਗਿਆ ਚਬਰੋ? ਖੁਰਕੀ ਜਾਂਦਾ ਪਤਾ ਨਹੀਂ। ਆ ਸਹੀ ਹੈ, ਸਹੀ ਹੈ। ਇੱਧਰ ਕਰ ਕਿਤੇ ਤੈਨੂੰ ਤਾਂ ਨਹੀਂ ਅੱਖਾਂ ਦੀ ਬਿਮਾਰੀ ਪੈ ਗਈ। ਸਹੀ ਹੈ ਚਬਰੋ, ਓਕੇ ਰਿਪੋਰਟ ਆ। ਲੜੇ ਲੁੜੇ Kabootar ਕੋਈ ਅੱਖ ਉੱਖ ਤੇ ਚੁੰਝ ਵੱਜੀ ਹੈ ਮੇਰੇ ਖਿਆਲ ਚ। ਚੈੱਕ ਕਰਕੇ ਵੇਖਦੇ ਹਾਂ ਆਪਾਂ ਇਹਨੂੰ। ਤੇ ਬਾਕੀ ਕਬੂਤਰੀ ਵੀ ਸੈੱਟ ਆ ਅੱਗੇ ਨਾਲੋਂ। ਆ ਬੈਠੀ ਜਿਹੜੀ, ਅੱਖਾਂ ਉੱਖਾਂ ਪੂਰੀਆਂ ਠੀਕ ਨੇ ਇਹਦੀਆਂ। ਹੁਣ ਅੱਜ ਬਸ ਲਾਸਟ ਤੇ ਦਵਾਈ ਪਾਉਣੀ ਆ, ਉਦੋਂ ਮੁੜ ਕੇ ਸੈੱਟ ਹੋ ਜਾਣਗੇ। ਤੇ Kabootar ਦੀ ਹੋਰ ਅੱਖ ਖਰਾਬ ਹੋ ਗਈ ਯਾਰ, ਇਸ Kabootar ਦੀ ਵਿਖਾਉਣੇ ਆ ਤੁਹਾਨੂੰ, ਠੀਕ ਹੈ ਚਬਰੋ। ਆਹ ਵਾਲੀ ਯਾਰ, ਇੱਧਰ ਦੇਖੋ ਪਾਣੀ ਜਿਹਾ ਹੋਇਆ ਪਿਆ ਨਾ। ਆ ਦੇਖੋ ਜੀ, Kabootar ਦੀ ਅੱਖ ਖਰਾਬ ਹੋ ਗਈ। ਤੇ ਫਿਲਹਾਲ ਇਹਦੇ ਦਵਾਈ ਦਵਾਈ ਪਾਉਣੇ ਆ ਤੇ ਅੱਜ ਪਿੰਜਰਾ ਲਾਉਣੇ ਆ ਯਾਰ, ਥੱਲੇ ਅੱਡ ਕਰ ਦਿੰਨੇ ਆ ਦੋਨਾਂ ਨੂੰ, ਠੀਕ ਹੈ ਚੋਬਰੋ। ਐਵੇਂ ਭਾਵੇਂ ਦੂਜੇ ਕਬੂਤਰਾਂ ਨੂੰ ਵੀ ਖਰਾਬ ਕਰਨਗੇ। ਬਈ ਹੁਣ ਪਿਆਉਣ ਲੱਗੇ ਸੀ ਗਾਵਾਂ ਨੂੰ ਪਾਣੀ, ਤੇ ਪਾਣੀ ਪੂਣੀ ਪਿਆ ਲਈਏ, ਫਿਰ ਪੱਠੇ ਵੱਢ ਲਈਏ, ਫਿਰ ਲਾਉਣੇ ਆ ਜੀ ਪਿੰਜਰਾ ਉਹ ਕਬੂਤਰਾਂ ਵਾਲਾ। ਅੱਜ ਯਾਰ ਪੱਕਾ ਲਾ ਦੇਣਾ, ਕੁਝ ਵੀ ਹੋ ਜੇ ਚਾਹੇ ਯਾਰ। ਵੱਛੀ ਨੂੰ ਪਾਣੀ ਪਿਆਉਂਦੇ ਪਏ ਸੀ, ਨੀਤ ਨੂੰ ਫੋਨ ਕਰਨ ਦੀ ਲੋੜ ਹੀ ਨਹੀਂ ਪਈ, ਉਹ ਉਹੀ ਆਈ ਜਾਂਦਾ ਇੱਧਰ। ਤੇ ਉਹਨੂੰ ਆ ਜਾਂਦੇ ਫਿਰ ਆਣ ਕੇ ਦੱਸਦੇ ਵੀ ਕੀ ਕਰਨਾ, ਠੀਕ ਆ। ਉਹਨੂੰ ਫੋਨ ਨਹੀਂ ਕੀਤਾ ਸੀ, ਕੋਈ ਕੰਮ ਕੁੰਮ ਆਉਂਦਾ ਹੋਣਾ ਇੱਥੇ ਪਨੀਰੀ ਝੋਨੇ ਤੇ ਗੇੜਾ ਮਾਰਨ। ਤੇ ਹੁਣ ਉਹਨੂੰ ਕਹਿੰਦੇ ਵੀ ਰੱਸੀ ਲਿਆ ਤੇਰੇ ਘਰੋਂ ਤੇ ਪਿੰਜਰਾ ਲਾਉਣੇ ਆਪਾਂ। ਬਸ ਪਾਣੀ ਪਿਆ ਤਾਂ ਕੰਮ ਡਨ ਕਰਤਾ ਪਸ਼ੂਆਂ ਵਾਲਾ ਵੀ। ਤੇ ਗਾਂ ਚੋਣ ਨੂੰ ਕਹਿੰਦੀ ਆ, ਕੋਈ ਨਹੀਂ ਚੋ ਲੈਣਗੇ। ਕਰਦਾ ਫ੍ਰੀ ਆ ਇਹ? ਉਹ ਪਿੰਜਰਾ ਲਾਉਣਾ ਸੀ। ਉਹ ਤਾਂ ਤੈਨੂੰ ਪਤਾ ਵਲੌਗ ਤੇ ਚੱਲੀ ਜਾਊਗਾ। ਫ੍ਰੀ ਆ ਕਿ ਦੱਸ ਦੇ। ਉਹ ਪਿੰਜਰਾ ਲਾਉਣਾ ਯਾਰ, ਲੈ ਆ ਰੱਸੀ।
ਆਪਾਂ ਲਾ ਦਾਂਗੇ ਬਸ, 10 ਮਿੰਟ ਲੱਗਣੇ ਆ ਉਹਦੇ ਤੇ। ਭਿੰਦਾ ਹੈਗਾ, ਤੂੰ ਹੈਗਾ ਤੇ ਮੈਂ ਹੈਗਾ, ਲਾ ਦਾਂਗੇ 10 ਮਿੰਟਾਂ 'ਚ। ਤੂੰ ਆਇਆ ਬਸ ਰੱਸਾ ਲੈ ਕੇ। ਲਓ ਵੀ ਚੋਬਰੋ, ਨੀਤ ਨੂੰ ਰੱਸਾ ਲੈਣ ਘਰੇ ਭੇਜਤਾ, ਉਹ ਲੈ ਕੇ ਆਉਂਦਾ ਹੈ। ਲੈ ਕੇ ਆਉਣਾ ਪਊਗਾ ਬਈ। ਗਿਆ ਰੱਸਾ ਲੈਣ, ਆ ਜਾਈਂ ਛੇਤੀ ਚੰਗਾ। ਲਿਆ ਯਾਰ, ਲਾਹੁਣੀ ਆ ਯਾਰ, ਕੀ ਚੌੜ ਵਾਲੀ ਗੱਲ ਆ। ਉਹ ਸੱਚੀ Kabootar ਖਰਾਬ ਹੋਈ ਜਾਂਦੇ ਆ। ਹੈਂ? ਮੈਂ ਨਾਲ ਕੀ ਕਰਨਾ, ਤੂੰ ਲੈ ਆ। ਚੱਲ ਮੈਂ ਨਾਲ ਲੈ ਕੇ, ਨਾਲ ਜਾ ਵੜਨ ਦੇ, ਲੈ ਕੇ ਆਉਣਾ ਰੱਸਾ। ਚੋਬਰੋ, ਰੱਸਾ ਚੱਕ ਲਿਆਂਦਾ, ਪਾ ਲਿਆ ਗਲ 'ਚ।
ਹੁਣ ਫਾਹ ਦੇਣਾ।
ਹੁਣ ਫਾਹ ਦੇਣਾ। ਹੁਣ ਲਾਹੁਣੇ ਆ ਪਿੰਜਰਾ ਤੇ ਦੋ ਕਬੂਤਰਾਂ ਨੂੰ ਛੱਡਣਾ ਜਿਨ੍ਹਾਂ ਦੀਆਂ ਅੱਖਾਂ ਖਰਾਬ ਆ ਮਿੱਤਰੋ ਉਹਦੇ ਵਿੱਚ। ਨਾਲੇ ਇੱਕ ਨਾ ਜਦੋਂ ਅੱਖਾਂ ਸਹੀ ਹੋ ਗਈਆਂ, ਮੁੜ ਕੇ ਜੋੜੀਆਂ ਲਵਾਵਾਂਗੇ। ਤੇ ਫਿਲਹਾਲ
ਨਾਲ ਆਪ ਵੀ ਲਾਊਗਾ।
5 ਮਿੰਟਾਂ ਐ ਭਰੀ ਜਾਂਦਾ, ਚੌੜ ਕਰੀ ਜਾਂਦੇ ਜੀ। ਤੇ 5 ਮਿੰਟਾਂ ਚ ਲਾ ਦਈਏ ਜਾ ਕੇ ਪਿੰਜਰਾ ਜੀ, ਮੁੜ ਕੇ ਪੱਠੇ ਵੱਢਣ ਵਾਲੇ ਪਏ, ਕੰਮ ਬਹੁਤ ਪਏ ਆ। ਅੱਜ ਵਲੌਗ ਬਣਾਉਣ ਦਾ ਜਮਾਂ ਨਹੀਂ ਮੂਡ ਸੀ, ਕਿਉਂਕਿ ਨੈਟ ਖਤਮ ਹੋ ਜਾਂਦਾ ਯਾਰ, ਜਿਹੜੀ ਗੱਲ ਆ ਬੰਦਿਆਂ ਵਾਲੀ। ਲੈ ਵੀ ਚੋਬਰੋ, ਆ ਗਏ ਕੋਠੇ ਤੇ, ਤੇ ਮੁੰਡੇ ਨੂੰ ਆ ਗਈ ਸ਼ਰਮ। ਤੇ ਹੁਣ ਰੱਸਾ ਲਮਕਾ ਲਿਆ, ਲਮਕਾ ਲਿਆ ਕਿ ਲੰਮਾ ਪਾ ਲਿਆ ਰੱਸੇ ਨੂੰ, ਬੰਨ੍ਹਦੇ ਆ ਪਿੰਜਰੇ ਤੇ, ਤੇ ਕਰਦੇ ਕੰਮ ਡਨ।
ਹੁਣ Kabootar ਨੇ ਬਿੱਠ ਕੀਤੀ ਤੇ ਮੈਂ ਉਹਦੇ ਹੱਥ ਧੋਣ ਲੱਗਿਆ।
<laughs> ਪੋਤੀ। ਚੱਲ ਕੋਈ ਨਹੀਂ, ਵਧੀਆ, ਇਹੋ ਜਿਹੇ ਵਲੌਗ ਚੱਲਦੇ ਰਹਿੰਦੇ ਆ। ਠੀਕ ਹੈ ਚੋਬਰੋ, ਹਾਸੀ ਖੇਡੀਆਂ ਚੱਲਦੀਆਂ ਰਹਿੰਦੀਆਂ, ਪਰ ਕੰਮ ਕਰਨ ਵਾਲਾ ਕਰੀਏ। ਕਰਾਂ ਜੀ ਪਿੰਜਰਾ ਅੱਗੇ ਲਈ ਜਾਂਦੇ ਆ ਜਿੱਥੇ ਲਾਉਣਾ, ਸਵਿਚ ਕਰਕੇ, ਮਤਲਬ ਲੋਕੇਸ਼ਨ ਤੇ ਲਾਉਣਾ ਉੱਥੇ।
ਬੂਹਾ ਬੰਦ ਕਰ ਦੇ।
ਲੈ ਰੱਸੇ ਰੁੱਸੇ ਪਾਓ ਹੁਣ ਇਹਨੂੰ। ਮਸ਼ੀਨ ਮੰਗਾਉਣੀ ਆ ਦੂਜੀ ਵੱਡੀ।
ਅੰਕਲ, ਮੀਂਹ ਪਾ ਕੇ ਗਰਮੀ ਬਾਹਲੀ ਕਰਤੀ।
ਸੇਕ ਵੱਜਦਾ ਮਿੱਤਰੋ, ਮੀਂਹ ਪੈ ਗਿਆ ਜੀ।
ਆਊਗਾ ਜਾਂ ਤਾਂ ਕਿਤੇ ਪੈਂਦਾ ਤੇ ਜਾਂ ਆਊਗਾ ਹੋਰ।
ਰੱਸਾ ਪਾ। ਲਓ ਵੀ ਚੋਬਰੋ, ਚੋਬਰਾਂ ਦਾ thank you. ਪਿੰਜਰਾ ਲਾਤਾ ਜੀ ਥੱਲੇ ਆਪਾਂ। ਪਾਸੇ ਹੋ ਜਾ ਵਿਚਾਲੇ ਅੜੀ ਨੇ, ਗਰਮੀ ਬਾਹਲੀ ਆ ਜੀ, ਬੁਰੇ ਹਾਲ ਹੋਏ ਪਏ ਨੇ। ਲਾਤਾ ਜੀ ਪਿੰਜਰਾ। ਠੀਕ ਆ ਚੋਬਰੋ, ਇੱਕ ਖੁੱਡੇ ਦੀ ਇੱਟ ਵੀ ਪੱਟਤੀ ਆਪਾਂ, ਪਿੰਜਰਾ ਲਾਤਾ ਥੱਲੇ, ਰੱਸਾ ਖੋਲ੍ਹ ਕੇ ਦੇ ਦਈਏ ਅਮਨੀਤ ਦਾ। ਤੇ ਮੁੜ ਕੇ ਫਿਰ ਤੇ ਪਿੰਜਰਾ ਆਪਾਂ ਰੱਖਤਾ ਇੱਥੇ ਲਿਆਣ ਕੇ ਉੱਤੋਂ। ਤੇ ਫਿਲਹਾਲ ਹੁਣ ਬਸ ਪਿੰਜਰਾ ਰੱਖਤਾ, ਹੁਣ ਬਾਕੀ ਨੈਕਸਟ ਵਲੌਗ 'ਚ ਵੇਖਿਓ ਜੋ ਵੀ ਕਰਨਾ ਹੈ। ਤੇ ਆਪਣੇ ਕੋਲ ਨੈਟ ਥੋੜਾ ਰਹਿ ਗਿਆ, ਵੀਡੀਓ ਚੜਾਉਣੀ ਸੀ, ਤਾਂ ਕਰਕੇ ਬਾਈ ਵਲੌਗ ਨੂੰ ਇੱਥੇ ਹੀ ਖਤਮ ਕਰਦੇ ਆ, ਕਿਉਂਕਿ ਮੁੜ ਕੇ ਇਹ ਵੀ ਵਲੌਗ ਨਹੀਂ ਅਪਲੋਡ ਹੋਣਾ ਆਪਣੇ ਤੋਂ। ਤੇ ਬਾਕੀ ਆ ਪਿੰਜਰਾ ਆਪਾਂ ਇੱਥੇ ਰੱਖਤਾ ਜੀ।